ਗੂਜਰੀ ਮਹੱਲਾ ਪੰਜਵਾ। ਜਿਸ ਸਿਮਰਤ ਸਭ ਕਿਲਵਿਖ ਨਾਸਹਿ।
ਜਦੋਂ ਮਾਤਾ ਭਾਨੀ ਜੀ ਨੇ ਮਹਾਰਾਜ ਨਾਮ ਧਨ ਪ੍ਰਾਪਤ ਲੈ ਕੇ ਆਏ ਸੁਣਿਆ, ਉਸ ਵੇਲੇ ਪ੍ਰਸੰਨ ਹੋ ਕੇ ਮਾਤਾ ਸਾਹਿਬ ਅਸੀਸ ਦੇਣਗੇ, ਪੂਤਾ ਮਾਤਾ ਕੀ ਅਸੀਸ। ਤਾਂ ਮਾਤਾ ਸਾਹਿਬ ਜੀ ਧੰਨ ਮਾਵਾਂ ਹਨ ਜਿਹੜੀਆਂ ਇਹ ਉਪਦੇਸ਼ ਦਿੰਦੀਆਂ ਨੇ, ਸਿੱਖਿਆ ਦਿੰਦੀਆਂ ਨੇ। ਇਹ ਮਾਤਾ ਬੀਬੀ ਭਾਨੀ ਦੇ ਅੰਦਰ ਹੀ ਇਹ ਵਡਿਆਈ ਸੀ ਨਾ ਜੋ ਬਖਸ਼ਿਸ਼ ਕਰਨ ਲੱਗੀ ਹੈ।
ਗੂਜਰੀ ਮਹੱਲਾ ਪੰਜਵਾ। ਜਿਸ ਸਿਮਰਤ ਸਭ ਕਿਲਵਿਖ ਨਾਸਹਿ।
ਮਾਤਾ ਭਾਨੀ ਜੀ ਨੇ ਕਿਹਾ ਗੁਰੂ ਅਰਜਨ ਸਾਹਿਬ ਨੂੰ, ਜਿਸ ਮਹਾਰਾਜ ਦੇ Simran ਕਰਨੇ ਕਰਕੇ ਸਾਰੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ ਨਾਸ ਹੋ ਜਾਂਦੇ ਹਨ
ਪਿਤਰੀ ਹੋਏ ਉਧਾਰੋ,
ਅਤੇ ਆਪਦੀਆਂ ਕੁਲਾਂ ਦਾ, ਪਿਤਰਾਂ ਦਾ, ਬਜ਼ੁਰਗਾਂ ਦਾ ਵੀ ਉਧਾਰ ਹੋ ਜਾਵੇ।
ਸੋ ਹਰ ਹਰ ਤੁਮ ਸਦ ਹੀ ਜਪਹੁ।
ਉਹ ਪਿਤਰਾਂ ਦੇ ਉਧਾਰ ਵਾਸਤੇ ਵੀ ਹੋਰ ਕੋਈ ਕਰਮ ਧਰਮ ਨਹੀਂ। ਇਸ ਕਲਯੁਗ ਮੈਂ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਕੇ ਘਰ ਹੋਈ, ਨਾਨਕ ਨਾਮ ਬਿਨਾ ਕੋ ਮੁਕਤ ਨ ਹੋਈ। ਨਾਮ ਕਰਕੇ ਪਿਤਰ ਆਦਿਕਾਂ ਦਾ ਉਧਾਰ ਕਰਨਾ ਹੈ ਆਪਣੀਆਂ ਕੁਲਾਂ ਦਾ।
ਸੋ ਹਰ ਹਰ ਤੁਮ ਸਦ ਹੀ ਜਪਹੁ।
ਉਹ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਜੋ ਹਰੀ ਹੈ, ਸਦਾ ਵਾਸਤੇ ਆਪ ਜਪਦੇ ਰਹੋ।
ਜਾ ਕਾ ਅੰਤ ਨ ਪਾਰੋ।
ਜਿਸ ਹਰੀ ਅਕਾਲ ਪੁਰਖ ਦਾ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ।
ਪੂਤਾ ਮਾਤਾ ਕੀ ਆਸੀਸ।
ਹੇ ਪੁੱਤਰ ਗੁਰੂ ਅਰਜਨ ਸਾਹਿਬ ਜੀ, ਮਾਤਾ ਭਾਨੀ ਜੀ ਕਹਿੰਦੇ ਐ, ਸਾਡੀ ਅਸੀਸ ਹੈ ਤੁਹਾਨੂੰ, ਇਹ ਅਸ਼ੀਰਵਾਦ ਦਿੰਦੇ ਹਾਂ ਤੁਹਾਨੂੰ, ਪੈਰ ਨਾ ਪਈ ਕਰ ਮਹਾਰਾਜ ਵੱਲ ਗੁਰਮੁਖਾ। ਇਹ ਪ੍ਰੇਮੀਆਂ,
ਨਿਮਖ ਨ ਬਿਸਰੋ ਮਨ ਤੇ ਹਰ ਹਰ।
ਨਿਮਖ ਨਾ ਵਿਸਰੋ ਮਨ ਤੇ ਤੁਹਾਨੂੰ ਨਿਮਖ ਮਾਤਰ ਵੀ
ਨਿਮਖ ਨ ਬਿਸਰੋ ਤੁਮ ਕਉ ਹਰ ਹਰ।
ਤੁਹਾਡੇ ਤਾਈਂ ਹਰ ਹਰ ਪਰਮੇਸ਼ਰ ਦਾ ਨਾਮ ਅੱਖ ਦੇ ਖੁੱਲ੍ਹਣ ਵਿੱਚ ਜਿੰਨਾ ਚਿਰ ਵੀ ਨਾ ਭੁੱਲੇ, ਇਹ ਸਾਡੀ ਅਸੀਸ ਹੈ। ਇਸੇ ਪ੍ਰਕਾਰ ਸੁਮਤੀ ਮਾਤਾ ਪੁੱਤਰ ਜਗਿਆਸੂ ਨੂੰ ਇਹ ਅਸੀਸ ਦਿੰਦੀ, ਅਸ਼ੀਰਵਾਦ ਦਿੰਦੀ ਹੈ।
ਨਿਮਖ ਨ ਬਿਸਰੋ ਤੁਮ ਕਉ ਹਰ ਹਰ।
ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਵੀ ਤੁਹਾਨੂੰ ਹਰ ਹਰ ਪਰਮੇਸ਼ਰ ਕਦੇ ਭੁੱਲੇ ਨਾ।
ਸਦਾ ਭਜਹੁ ਜਗਦੀਸ਼।
ਸਦਾ ਸਦਾ ਜਗਤੀਸ਼ਰ ਪਰਮੇਸ਼ਰ ਦਾ ਤੁਸੀਂ ਭਜਨ ਕਰਦੇ ਰਹੋ।
ਰਹਾਉ। ਸਤਿਗੁਰ ਤੁਮ ਕਉ ਹੋਏ ਦਇਆਲਾ।
ਸਤਿਗੁਰੂ ਤੁਹਾਡੇ ਪਿਤਾ ਗੁਰੂ ਰਾਮਦਾਸ ਸਾਹਿਬ ਤੁਹਾਡੇ ਤੇ ਦਿਆਲੂ ਹੋਣ।
ਸੰਤ ਸੰਗ ਤੇਰੀ ਪ੍ਰੀਤ।
ਤੁਹਾਡੀ ਸੰਤਾਂ ਦੀ ਸੰਗਤ ਸਾਹਿਬ, ਬੁੱਢਾ ਆਦਿਕ ਸੰਤਾਂ ਭਗਤਾਂ ਦੇ ਨਾਲ ਤੁਹਾਡੀ ਪ੍ਰੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਦਿਆਲ ਹੋਣ, ਤੁਹਾਡੀ ਸਤਸੰਗ ਵਿੱਚ ਹਰ ਵਕਤ ਪ੍ਰੀਤੀ ਬਣੀ ਰਹੇ।
ਕਾਪੜ ਪਤ ਪਰਮੇਸ਼ਰ ਰਾਖੀ।
ਅਤੇ ਸਿਰੋਂ ਪਾਉ ਮਹਾਰਾਜ ਸਾਹਿਬ ਨੇ ਇਹ ਕੱਪੜਾ ਬਖਸ਼ਿਆ, ਪ੍ਰੇਮ ਨੂੰ ਪ੍ਰੇਮ ਪਟੋਲਾ ਤਹਿ ਦਿੱਤਾ, ਜਿਸ ਕਰਕੇ ਪਰਮੇਸ਼ਰ ਨੇ ਇਹ ਪੱਤ ਰੱਖਣਾ ਕੀਤੀ ਹੈ, ਸਿਰੋਂ ਪਾਉ ਇਹ ਕੱਪੜਾ ਪਹਿਨਾਇਆ ਹੈ।
ਭੋਜਨ Kirtan ਨੀਤ।
ਅਤੇ ਜਿਹੜਾ ਨਿਤ Kirtan ਕਰਨਾ, ਇਹੋ ਹੀ ਭੋਜਨ ਤੁਸੀਂ ਖੁਰਾਕ। ਮਰਾਸੀ ਜਦੋਂ ਰੁੱਸ ਗਏ ਸੀ, ਮਹਾਰਾਜ ਸਿੱਖਾਂ ਨੂੰ ਸਰੰਦੇ ਪਕੜਾ ਕੇ ਆਪ Kirtan ਦੁਤਾਰੇ ਨਾਲ ਸਰੰਦਾ ਗੁਰੂ ਅਰਜਨ ਸਾਹਿਬ ਨੂੰ ਬਣਾਇਆ ਸਾਜ਼, ਇਹ Kirtan ਕੀਤਾ ਸੀ। ਬਾਬਾ ਸ਼ਾਮ ਸਿੰਘ ਜੀ ਵੀ 70 ਸਾਲ ਹਰਿਮੰਦਰ ਸਾਹਿਬ ਵਿੱਚ Kirtan ਕਰਦੇ ਰਹੇ ਬਜ਼ੁਰਗ। ਕਿਉਂ ਪਰਮੇਸ਼ਰ ਦਾ ਜਿਹੜਾ Kirtan ਕਰਨਾ ਇਹ ਭੋਜਨ ਹੈ, ਤੁਹਾਡੀ ਖੁਰਾਕ ਹੈ ਨਿਤ ਵਾਸਤੇ। ਸੰਤ ਮਹਾਰਾਜ ਮਸਤੂਆਣੇ ਵਾਲਿਆਂ ਨੇ ਵੀ 35 ਸਾਲ ਦੋਏ ਵਕਤ ਦਾ Kirtan ਆਪਣੀ ਜ਼ਿੰਦਗੀ 'ਚ ਆਸਾ ਦੀ ਵਾਰ ਦਾ Kirtan ਤੇ ਸ਼ਾਮ ਦਾ Kirtan ਹਮੇਸ਼ਾ ਲਈ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ।
ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਭੋਜਨ Kirtan ਨੀਤ।
ਇਹ ਤੁਹਾਡਾ ਭੋਜਨ ਖੁਰਾਕ ਬਣ ਜਾਵੇ ਹਮੇਸ਼ਾ ਜਿਹੜਾ ਨਿਤ Kirtan ਕਰਨਾ ਹੈ।
ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ,
ਅੰਮ੍ਰਿਤ ਨਾਮ ਨੂੰ ਪੀਵੋ ਤੁਸੀਂ, ਸਦਾ ਚਿਰਜੀਵੀ ਹੋਵੋ, ਸਦਾ ਆਤਮਨੰਦੀ ਹੋਵੋ, ਆਪ ਚਿਰਜੀਵੀ ਪਰਮੇਸ਼ਰ ਦਾ ਰੂਪ ਹੋਵੋ।
ਹਰ ਸਿਮਰਤ ਆਨੰਦ ਅਨੰਤ।
ਹਰੀ ਜੋ ਅਨੰਤ ਹੈ, ਅੰਤ ਤੋਂ ਰਹਿਤ ਹੈ, ਉਹਦਾ Simran ਕਰਨੇ ਕਰਕੇ ਆਨੰਦ ਵੀ ਤੁਹਾਨੂੰ ਅੰਤ ਤੋਂ ਰਹਿਤ ਬੇਅੰਤ ਹੋਵੇ।
ਰੰਗ ਤਮਾਸਾ ਪੂਰਨ ਆਸਾ।
ਜਿਹੜੇ ਦੁਨੀਆ ਦੇ ਅਨੇਕ ਤਰ੍ਹਾਂ ਦੇ ਰੰਗ ਵੇਖਣੇ, ਕਈ ਤਰ੍ਹਾਂ ਦੇ ਢੰਗ ਵੇਖਣੇ, ਕਈ ਲਹਿਰਾਂ ਵੇਖਣੀਆਂ, ਤਮਾਸ਼ੇ ਆਦਿਕ ਵੇਖਣੇ ਹੈ, ਪਹਿਲਵਾਨਾਂ ਦੀਆਂ ਕੁਸ਼ਤੀਆਂ ਆਦਿਕ ਵੇਖਣੀਆਂ, ਇਹਨਾਂ ਵੱਲੋਂ ਤੁਹਾਡੀ ਆਸ਼ਾ ਪੂਰਨ ਹੋ ਗਈ ਹੈ। ਹੁਣ ਤੁਹਾਨੂੰ ਹੋਰ ਦੁਨੀਆ ਦੇ ਕੌਂਤਕ ਰੰਗ ਢੰਗ ਨਹੀਂ ਵੇਖਣ ਦੀ ਲੋੜ, ਤਮਾਸ਼ੇ ਵੇਖਣ ਦੀ ਲੋੜ ਨਹੀਂ, ਤੁਹਾਡੀ ਆਸ਼ਾ ਸਭ ਪੂਰਨ ਹੋ ਗਈ ਹੈ। ਰੰਗ ਜੋ ਪਰਮੇਸ਼ਰ ਨੇ ਅਨੇਕ ਪ੍ਰਕਾਰ ਦੇ ਰੰਗਾਂ ਦਾ ਸੰਸਾਰ ਰੂਪੀ ਤਮਾਸ਼ਾ ਬਣਾਇਆ ਹੋਇਆ ਹੈ, ਇਸ ਸੰਸਾਰ 'ਚ ਨਹੀਂ ਤੁਸੀਂ ਪਰਚੋਗੇ, ਤੁਹਾਡੀ ਆਸ਼ਾ ਪੂਰਨ ਹੋ ਗਈ ਹੈ ਮਹਾਰਾਜ ਦੀ ਕਿਰਪਾ ਕਰਕੇ। ਰੰਗ ਤਮਾਸ਼ਾ, ਰੰਗ ਆਨੰਦ ਰੂਪ ਦਾ ਤਮਾਸ਼ਾ ਇਹ ਸੰਸਾਰ, ਉਸ ਨੂੰ ਤੁਹਾਡੀ ਆਸ਼ਾ ਪੂਰੀ ਕਰਤੀ ਹੈ।
ਕਬਹਿ ਨ ਵਿਆਪੈ ਚਿੰਤਾ।
ਕਦੇ ਵੀ ਤੁਹਾਨੂੰ ਚਿੰਤਾ ਫਿਕਰ ਨਹੀਂ ਵਿਆਪੇਗਾ, ਲੱਗੇਗਾ ਕਿਸੇ ਪ੍ਰਕਾਰ ਦਾ। ਤਤੀਆਂ ਲੋਹਾਂ ਤੇ ਬੈਠ ਕੇ ਵੀ ਪ੍ਰਸੰਨ ਰਹੇ ਸੱਚੇ ਪਾਤਸ਼ਾਹ।
ਭਵਰ ਤੁਮਾਰਾ ਇਹੋ ਮਨ ਹੋਵੋ,
ਮਾਤਾ ਭਾਨੀ ਜੀ ਕਹਿੰਦੇ ਨੇ ਤੁਹਾਡਾ ਜਿਹੜਾ ਮਨ ਹੈ ਇਹ ਭੌਰੇ ਦੀ ਨਿਆਈ ਹੋ ਜਾਵੇ। ਹੇ ਗੁਰੂ ਅਰਜਨ ਦੇਵ ਜੀ,
ਹਰ ਚਰਨਾ ਹੋ ਕੌਲਾ।
ਹਰੀ ਅਕਾਲ ਪੁਰਖ ਦੇ ਜਿਹੜੇ ਪਵਿੱਤਰ ਚਰਨ ਨੇ ਕਵਲ ਦੀ ਨਿਆਈ ਹੋਣ।
ਨਾਨਕ ਦਾਸ ਉਨ ਸੰਗ ਲਪਟਾਇਓ,
ਇਹਨੇ ਜਦੋਂ ਮਾਤਾ ਨੂੰ ਵਰ ਦਿੱਤੇ, ਮਹਾਰਾਜ ਸਾਹਿਬ ਕਹਿੰਦੇ ਅਸੀਂ ਦਾਸ ਸੁਭਾਅ ਧਾਰ ਕੇ, ਗੁਰੂ ਅਰਜਨ ਦੇਵ ਜੀ ਕਹਿੰਦੇ ਆ ਉਹਨਾਂ ਮਹਾਰਾਜ ਦੇ ਚਰਨਾਂ ਨਾਲ ਹੀ ਲਪਟ ਗਏ ਹਾਂ, ਐਵੇਂ ਲਪਟ ਗਏ ਹਾਂ, ਮਿਲ ਗਏ ਹਾਂ।
ਜਿਉ ਬੂੰਦਹਿ ਚਾਤ੍ਰਿਕ ਮੌਲਾ।
ਜਿਸ ਪ੍ਰਕਾਰ ਸਵਾਂਤੀ ਬੂੰਦ ਵਿੱਚ ਚਾਤ੍ਰਿਕ ਮੌਲਾ ਪ੍ਰਸੰਨ ਹੋ ਕੇ ਮਿਲਦਾ ਹੈ, ਸਵਾਂਤੀ ਬੂੰਦ ਦੇ ਕਰਕੇ ਚਾਤ੍ਰਿਕ ਬੀਹਾ ਬਹੁਤ ਆਨੰਦ ਮੌਲਦਾ, ਉਹਦੇ ਤਾਈਂ ਪ੍ਰਾਪਤ ਹੁੰਦਾ, ਪ੍ਰਸੰਨ ਹੁੰਦਾ ਹੈ। ਐਵੇਂ ਮਹਾਰਾਜ ਸਾਡਾ ਚਿੱਤ ਰੂਪੀ ਬੰਬੀਹਾ ਸੀ, ਸੱਚੇ ਪਾਤਸ਼ਾਹ ਅੰਤਰਜਾਮੀ ਸਵਾਂਤੀ ਬੂੰਦ ਦੀ ਨਿਆਈ ਹੈ, ਉਹਦੇ ਨਾਲ ਮਿਲ ਕਰਕੇ ਪ੍ਰਫੁੱਲਤ ਹੋ ਗਏ ਹਾਂ।